ਸਤਿ ਸ੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Tiger Punjab News ਚੈਨਲ ਤੇ ਮੈਂ SATNAM SINGH। ਸ਼੍ਰੋਮਣੀ ਅਕਾਲੀ ਦਲ ਬਾਦਲ ਪਾਰਟੀ ਵੱਲੋਂ ਇਸ ਸਮੇਂ ਜਿਹੜੀ ਕਿ ਇੱਕ ਪਿੰਡ ਵੜਿੰਗ ਤੋਂ ਰਾਹਤ ਸਮੱਗਰੀ ਭੇਜਣ ਵਾਸਤੇ ਜਿਹੜੇ ਟਰੱਕ ਰਵਾਂ ਕੀਤੇ, 101 ਟਰੱਕਾਂ ਦਾ ਜਿਹੜਾ ਕਾਫਲਾ ਉਹ ਜਾਣਾ ਇਸ ਵੇਲੇ ਸ਼ੁਰੂ ਹੋ ਚੁੱਕਿਆ ਹੈ, ਜਿਹੜੀਆਂ ਲਾਈਵ ਤਸਵੀਰਾਂ Tiger Punjab News ਚੈਨਲ ਤੋਂ ਦਿਖਾਈਆਂ ਜਾ ਰਹੀਆਂ ਆਪ ਸਰਬੱਤ ਲੋਕਾਂ ਨੂੰ। ਸਿੱਧੀਆਂ ਲਾਈਵ ਤਸਵੀਰਾਂ ਰਾਹਤ ਸਮੱਗਰੀ ਵਾਸਤੇ ਜਿਹੜੇ ਕਿ 100 ਟਰੱਕ ਦਾ ਕਾਫਲਾ ਉਹ ਰਵਾਨਾ ਕੀਤਾ ਗਿਆ ਹੈ। ਇਸ ਸਮੇਂ ਸਾਰੀਆਂ ਗੱਡੀਆਂ ਜਿਹੜੀਆਂ ਉਹ ਲੋਡ ਹੋ ਕੇ ਜਿਹੜੀਆਂ ਦਿਖਾਈਆਂ ਜਾਂਦੀਆਂ ਹੈ ਕਿ ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਦੇ ਅਧੀਨ ਆਉਂਦੇ ਪਿੰਡ ਵੜਿੰਗ ਵਿਖੇ ਜੀਟੀ ਰੋਡ ਤੇ ਦਾਣਾ ਮੰਡੀ ਦੇ ਵਿੱਚੋਂ ਨਜ਼ਦੀਕੀ ਟੋਲ ਪਲਾਜ਼ੇ ਕੋਲੋਂ ਇਹ ਚਾਲੂ ਕੀਤੀਆਂ ਜਾ ਰਹੀਆਂ ਹਨ। ਤਸਵੀਰਾਂ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ, ਬਣੇ ਰਹਿਣਾ, ਚੈਨਲ ਨੂੰ ਸ਼ੇਅਰ ਅਤੇ ਸਬਸਕ੍ਰਾਈਬ ਕਰਨਾ ਤੇ ਨਾਲ ਦੀ ਨਾਲ ਲਿੰਕ ਅੱਗੇ ਭੇਜਣ ਦੀ ਕੋਸ਼ਿਸ਼ ਕਰਨੀ। ਮੁੜ ਤੋਂ ਫਿਰ ਜਿਹੜਾ ਉਹ ਲਾਈਵ ਚਲਾਇਆ ਜਾ ਚੁੱਕਿਆ ਹੈ ਕਿ ਸਿੱਧੀਆਂ ਤਸਵੀਰਾਂ ਸ਼੍ਰੋਮਣੀ ਅਕਾਲੀ ਦਲ ਬਾਦਲ ਪਾਰਟੀ ਵੱਲੋਂ ਹੜ੍ਹ ਰਾਹਤ ਸੇਵਾ ਸ਼੍ਰੋਮਣੀ ਅਕਾਲੀ ਦਲ ਦੇ ਝੰਡੇ ਹੇਠ ਕਾਫਲੇ ਭੇਜੇ ਜਾ ਰਹੇ, ਜਿੰਨੇ ਕਿ ਟਰੱਕ 101 ਟਰੱਕ ਰਾਹਤ ਸਮੱਗਰੀ, ਪਸ਼ੂ ਫੀਡ, ਖਾਣ ਪੀਣ ਵਾਲੀਆਂ ਵਸਤਾਂ ਤੋਂ ਇਲਾਵਾ ਡਾਕਟਰੀ ਦਵਾਈਆਂ ਆਦਿ ਦਾ ਪ੍ਰਬੰਧ ਜਿਹੜਾ ਉਹ ਪੂਰੀ ਲੀਡਰਸ਼ਿਪ ਵੱਲੋਂ ਪਿੰਡਾਂ ਦੇ ਵਿੱਚੋਂ ਸਹਿਯੋਗ ਲੈ ਕੇ ਇਕੱਠਾ ਕੀਤਾ ਗਿਆ ਹੈ। ਇਹ ਇੱਥੇ ਇਹ ਵੀ ਗੱਲ ਸੱਚ ਹੁੰਦੀ ਹੈ ਕਿ ਘਿਓ ਬਣਾਵੇ ਤੋਰੀਆਂ, ਵੱਡੀ ਬਹੂ ਦਾ ਨਾਂ। ਆਖਰਕਾਰ ਇਹ ਜਿੰਨੀ ਸਮੱਗਰੀ ਜਾ ਰਹੀ ਹੈ, ਇਹ ਪਿੰਡਾਂ ਦੇ ਲੋਕਾਂ ਤੋਂ ਹੀ ਜਾ ਰਹੀ ਹੈ। ਤੇ ਚਲੋ ਠੀਕ ਆ, ਜੇ ਸ਼੍ਰੋਮਣੀ ਕਮੇਟੀ ਦੇ ਹਿਸਾਬ ਦੇ ਨਾਲ ਲੋਕਾਂ ਦੀ ਫਾਇਦਾ ਹੁੰਦਾ ਹੈ, ਨਫਾ ਹੁੰਦਾ ਹੈ, ਤਾਂ ਇਹਦੇ ਵਿੱਚ ਕੋਈ ਅਤਕਥਨੀ ਦੀ ਗੱਲ ਵੀ ਨਹੀਂ। ਚਲੋ, ਆਸਰੇ ਨਾਲ ਹੀ ਸਾਰੀਆਂ ਗੱਲਾਂ ਚੱਲਦੀਆਂ, ਪਰ ਸਮਝਣ ਤੇ ਸੋਚਣ ਵਾਲੀ ਇਹ ਗੱਲ ਹੀ ਹੈ ਕਿ ਜਿਵੇਂ ਮੈਂ ਪਹਿਲਾਂ ਦੱਸਿਆ ਹੈ, ਇਹ ਘੀ ਬਣਾਵੇ ਤੋਰੀਆਂ, ਵੱਡੀ ਬਹੂ ਦਾ ਨਾਂ, ਇਸ ਗੱਲ ਵਾਂਗੂ ਨਾਂ ਜਿਹੜਾ ਚੱਲਦਾ ਉਹੀ ਚੱਲਦਾ ਸੁਖਬੀਰ ਸਿੰਘ ਬਾਦਲ ਦਾ। ਪਰ ਰਾਹਤ ਸਮੱਗਰੀ ਜਿਹੜੀ ਇਹ ਸਾਰੀ ਲੋਕਾਂ ਵੱਲੋਂ ਇਕੱਠੀ ਕੀਤੀ ਗਈ ਆ, ਜਿਹੜੇ ਕਿ ਦੇਖੇ ਜਾ ਸਕਦੇ ਇੱਕ ਦੂਸਰੇ ਤੋਂ ਅੱਗੇ ਵੱਧ ਵੱਧ ਕੇ ਲੋਕਾਂ 'ਚ ਉਤਸ਼ਾਹ ਹੈ। ਹੜ੍ਹ ਪੀੜਤਾਂ ਨੂੰ ਰਾਹਤ ਸਮੱਗਰੀ ਪਹੁੰਚਾਉਣ ਦਾ। ਦੇਖੋ ਸਾਹਮਣੇ ਟਰੱਕ ਖਤਰਾ ਮੁੱਲ ਲੈ ਕੇ ਵੀ ਸੇਵਾ ਕਰਨ ਲਈ ਤਿਆਰ ਲੋਕ, ਇੱਕ ਦੂਸਰੇ ਤੋਂ ਅੱਗੇ ਲੰਘਦੇ ਹੋਏ, ਇੱਕ ਦੂਜੇ ਨੂੰ ਪਾਸ ਕਰਦੇ ਹੋਏ ਬਿਲਕੁਲ ਜ਼ੋਰ ਜਨਾਹ ਦੇ ਨਾਲ ਸਾਡੇ ਪੰਜਾਬੀ ਜਾ ਰਹੇ ਆ। ਪਾਰਟੀ ਕੋਈ ਵੀ ਹੋਵੇ, ਪਰ ਇਹ ਪੰਜਾਬੀਆਂ ਦਾ ਜਿਹੜਾ ਹੈਗਾ ਮਾਇਨਾ, ਅਸੀਂ ਤਾਂ ਉਸੇ ਨੂੰ ਜਾਣਦੇ। ਦੇਖੋ ਕਿ ਲੰਮੀਆਂ ਕਤਾਰਾਂ ਵਿੱਚ ਕਿਸ ਤਰ੍ਹਾਂ ਗੱਡੀਆਂ ਜਾ ਰਹੀਆਂ। ਇਹ ਸਿਰਫ ਸਾਡੇ ਪੰਜਾਬੀਆਂ ਦੇ ਵਿੱਚ ਹੀ। ਕਿੰਨੇ ਕਿੰਨੇ ਹੜ੍ਹ ਆਏ, ਮੁਸੀਬਤਾਂ ਆਈਆਂ, ਹੋਰ ਜਿਹੜੇ ਲੋਕ ਹੈਗੇ ਆ ਕੱਪ ਚਾਹ ਦੇ ਤੱਕ ਵੀ ਕਿਤੇ ਨਹੀਂ, ਜਿਹੜੇ ਬਾਹਲੀਆਂ ਡੀਂਗਾਂ ਮਾਰਨ ਵਾਲੇ, ਗੱਲਾਂ ਮਾਰਨ ਵਾਲੇ ਲੋਕ। ਪਰ ਇੱਧਰ ਦੇਖੋ ਕਿ ਕਿਸ ਤਰ੍ਹਾਂ ਖਤਰਾ ਮੁੱਲ ਲੈ ਕੇ ਵੀ ਰਾਹਤ ਸਮੱਗਰੀ ਦੇ ਟਰੱਕ ਜਿਹੜੇ ਉਹ ਇੱਕ ਦੂਜੇ ਤੋਂ ਅੱਗੇ ਲੰਘਾ ਲੰਘਾ ਕੇ ਜ਼ਰੂਰਤਮੰਦ ਲੋਕਾਂ ਲਈ ਲਿਜਾਏ ਜਾ ਰਹੇ ਹਨ। ਇਹ ਸਾਰਾ ਕੁਝ ਸਾਡੇ ਪੰਜਾਬ ਵਾਸੀਆਂ ਦੇ ਹਿੱਸੇ ਹੁੰਦਾ ਹੈ।